ਵਚਨ 'ਚ ਲਿਖਿਆ, ਯਿਸੂ ਮਸੀਹ ਨੇ ਪਹਿਲਾ ਚਮਤਕਾਰ ਗਲੀਲ ਦੇ ਕਾਨਾ ਵਿੱਚ ਪਹਿਲਾ ਚਮਤਕਾਰ ਕੀਤਾ ਆਪਣੀ ਮਾਤਾ ਦੇ ਕਹਿਣ ਤੇ। ਹਾਲੇਲੂਇਆ। ਕਿਹਦੇ ਕਹਿਣ ਤੇ ਕੀਤਾ? ਆਪਣੀ ਮਾਤਾ ਦੇ ਕਹਿਣ ਤੇ ਕੀਤਾ। ਕਿਉਂਕਿ ਜਦੋਂ ਤੁਸੀਂ ਉਹਦੇ ਅੱਗੇ ਪ੍ਰਾਰਥਨਾ ਕਰਦੇ ਹੋ, ਤੁਹਾਡੀਆਂ ਪ੍ਰਾਰਥਨਾ ਸੁਣ ਕੇ ਉੱਤਰ ਦਿੰਦਾ ਹੈ। ਇੱਕ ਮਾਂ ਦੀ ਪ੍ਰਾਰਥਨਾ ਆਪਣੇ ਬੱਚਿਆਂ ਲਈ ਹੋਵੇ, ਇੱਕ ਪਤਨੀ ਦੀ ਪ੍ਰਾਰਥਨਾ ਆਪਣੇ ਪਤੀ ਵਾਸਤੇ ਹੋਵੇ। ਹਾਲੇਲੂਇਆ। ਔਰ ਵੇਖੋ ਤੁਹਾਡੇ ਜੀਵਨਾਂ ਦੇ ਵਿੱਚ ਕਿਵੇਂ ਪ੍ਰਭੂ ਕੰਮ ਕਰਦਾ ਹੈ। ਅਸੀਂ ਜਦ ਵਚਨ ਵੇਖਦੇ ਆ, ਮੈਂ ਜ਼ਿਆਦਾ ਨਹੀਂ ਤੁਹਾਨੂੰ ਪੜ੍ਹਾਵਾਂਗੀ, ਪਰ ਜਦੋਂ ਹੀ ਵਚਨ ਵੇਖਦੇ ਆ ਕਿ ਮਰੀਅਮ ਤੇ ਮਾਰਥਾ, ਜਿਹਦੇ ਨਾਲ ਪ੍ਰਭੂ ਬਹੁਤ ਪਿਆਰ ਕਰਦੇ ਸੀ, ਉਹਨਾਂ ਦਾ ਭਰਾ ਲਾਜ਼ਰ ਮਰ ਗਿਆ, ਉਹ ਕਬਰ ਵਿੱਚ ਰੱਖਿਆ ਗਿਆ। ਔਰ ਉਹਨਾਂ ਦੋਵਾਂ ਭੈਣਾਂ ਨੇ ਪ੍ਰਭੂ ਦੇ ਅੱਗੇ ਪ੍ਰਾਰਥਨਾ ਕੀਤੀ, ਪ੍ਰਭੂ ਜੇ ਤੂੰ ਇੱਥੇ ਹੁੰਦਾ ਸਾਡਾ ਭਰਾ ਨਾ ਮਰਦਾ। ਤੇ ਵਚਨ 'ਚ ਲਿਖਿਆ ਪ੍ਰਭੂ ਉਹਨਾਂ ਵੱਲ ਵੇਖ ਕੇ ਤੇ ਰੋਏ ਤੇ ਕਲਪੇ, ਕਹਿੰਦੇ ਕਿੱਥੇ ਰੱਖਿਆ? ਕਹਿੰਦੇ ਜੀ ਕਬਰ ਵਿੱਚ ਰੱਖਿਆ। ਉਹਨੂੰ ਤਾਂ 4 ਦਿਨ ਹੋ ਗਏ ਕਬਰ ਵਿੱਚ ਪਏ ਨੂੰ, ਉਹਨੂੰ ਤਾਂ ਹੁਣ ਕੀੜੇ ਵੀ ਪੈ ਗਏ ਹੋਣੇ, ਉਹਦੇ ਵਿੱਚ ਤਾਂ ਹੁਣ ਸੜੇ ਹਾਣ ਵੀ ਆਉਂਦੀ ਹੈ। ਹਾਲੇਲੂਇਆ। ਤੇ ਪ੍ਰਭੂ ਨੇ ਕਿਹਾ ਕਿੱਥੇ ਰੱਖਿਆ? ਜਦ ਪ੍ਰਭੂ ਗਏ ਤਾਂ ਉਹਨਾਂ ਦੀ ਉਹ ਪ੍ਰਾਰਥਨਾ ਨੂੰ ਸੁਣਿਆ ਤਾਂ ਉਹਨੇ ਲਾਜ਼ਰ ਨੂੰ ਆਵਾਜ਼ ਮਾਰੀ ਤੇ ਲਾਜ਼ਰ ਬਾਹਰ ਆ ਗਿਆ। ਐਸਾ ਪਰਮੇਸ਼ਵਰ ਹੈ ਉਹ। ਕਿਹਨਾਂ ਦੀ ਪ੍ਰਾਰਥਨਾ ਦੇ ਨਾਲ? ਮਾਰਥਾ ਦੀ ਪ੍ਰਾਰਥਨਾ ਦੇ ਨਾਲ। ਹਾਲੇਲੂਇਆ। ਮਾਰਥਾ ਨੇ ਪ੍ਰਾਰਥਨਾ ਕੀਤੀ, ਪ੍ਰਭੂ ਜੇ ਤੂੰ ਇੱਥੇ ਹੁੰਦਾ ਮੇਰਾ ਭਰਾ ਨਾ ਮਰਦਾ, ਤੂੰ ਇੱਥੇ ਨਹੀਂ ਸੀ, ਮੇਰਾ ਭਰਾ ਮਰ ਗਿਆ। ਹਾਲੇਲੂਇਆ। ਪ੍ਰਭੂ ਕਹਿੰਦਾ ਕਿੱਥੇ ਰੱਖਿਆ? ਰੋ ਨਾ, ਕਿਉਂਕਿ ਉਹਨਾਂ ਦਾ ਇੱਕੋ ਇੱਕ ਭਰਾ ਸੀ ਦੋ ਭੈਣਾਂ ਦਾ। ਤੁਹਾਡੇ ਬੱਚੇ ਸੇਵਕ ਬਣਨਗੇ, ਤੁਹਾਡੀਆਂ ਪ੍ਰਾਰਥਨਾ ਦੇ ਦੁਆਰਾ ਤੁਹਾਡੇ ਬੱਚੇ ਉਹਨਾਂ ਹਾਲਾਤਾਂ ਪਰੇਸ਼ਾਨੀਆਂ ਵਿੱਚੋਂ ਬਾਹਰ ਆ ਜਾਣਗੇ। ਤੁਹਾਡੀਆਂ ਪ੍ਰਾਰਥਨਾ ਦੇ ਦੁਆਰਾ ਤੁਹਾਡੇ ਬੱਚੇ, ਤੁਹਾਡੇ ਪਤੀ ਆਸ਼ੀਸ਼ ਨੂੰ, ਬਰਕਤ ਨੂੰ ਪਾਉਣਗੇ। ਹਾਲੇਲੂਇਆ, ਹਾਲੇਲੂਇਆ। ਤੇ ਜੇ ਭੈਣਾਂ ਹੀ ਢਿੱਲੀਆਂ ਪੈ ਜਾਣਗੀਆਂ ਤੇ ਫਿਰ ਕੌਣ ਘਰ ਦੇ ਵਿੱਚ ਪ੍ਰਾਰਥਨਾ ਕਰੇਗਾ? ਵਚਨ 'ਚ ਲਿਖਿਆ ਪਰਮੇਸ਼ਵਰ ਨੇ ਜਦ ਆਦਮ ਦੀ ਰਚਨਾ ਕੀਤੀ ਤੇ ਨਾਲ ਉਹਨੇ ਇੱਕ ਔਰਤ ਬਣਾਈ, ਉਹਨੇ ਕਿਹਾ ਚੰਗਾ ਨਹੀਂ ਜੋ ਆਦਮੀ ਇਕੱਲਾ ਰਵੇ, ਪਰ ਮੈਂ ਉਹਦੇ ਵਰਗੀ ਇੱਕ ਸਹਾਇਕ ਬਣਾਵਾਂਗਾ। ਤੁਸੀਂ ਕੀ ਜੇ? ਸਹਾਇਕ ਆਪਣੇ ਪਤੀ ਦੀਆਂ। ਹਾਲੇਲੂਇਆ। ਤੇ ਜਿਹੜਾ ਸਹਾਇਕ ਹੁੰਦਾ ਹੈ, ਮੰਨ ਲਓ ਜਿੱਦਾਂ ਡਰਾਈਵਰ ਹੋਵੇ, ਉਹਦੇ ਨਾਲ ਕੰਡਕਟਰ ਹੁੰਦਾ ਜਾਂ ਕੋਈ ਹੈਲਪਰ ਰੱਖਿਆ ਹੁੰਦਾ, ਉਹਦਾ ਕੰਮ ਦੂਜੇ ਨਾਲੋਂ ਵੀ ਜ਼ਿਆਦਾ ਹੁੰਦਾ, ਡਰਾਈਵਰ ਨਾਲੋਂ ਵੀ ਜ਼ਿਆਦਾ, ਮਿਸਤਰੀ ਨਾਲੋਂ ਜ਼ਿਆਦਾ ਕੰਮ ਮਜ਼ਦੂਰ ਦਾ ਹੁੰਦਾ, ਹੁੰਦਾ ਕਿ ਨਹੀਂ? ਇਸੇ ਤਰ੍ਹਾਂ ਪਰਮੇਸ਼ਰ ਨੇ ਆਦਮੀ ਨਾਲੋਂ ਜ਼ਿਆਦਾ ਕੰਮ ਤੁਹਾਨੂੰ ਦਿੱਤਾ ਹੈ। ਹਾਲੇਲੂਇਆ। ਬੱਚੇ ਜੰਮਣ ਦਾ ਕੰਮ ਤੁਹਾਨੂੰ, ਸਾਂਭਣ ਦਾ, ਪਾਲਣ ਪੋਸ਼ਣ ਦਾ ਕੰਮ ਤੁਹਾਨੂੰ, ਬੰਦਾ ਬਾਹਰ ਕਮਾਈ ਕਰਦਾ, ਘਰ ਬਾਰ ਨੂੰ ਸਾਂਭਣਾ ਔਰਤ ਨੂੰ। ਹਾਲੇਲੂਇਆ। ਆਦਮੀ ਦੀ ਦੇਖਭਾਲ ਕਿਹਨੇ ਕਰਨੀ? ਔਰਤ ਨੇ। ਹਾਲੇਲੂਇਆ। ਕਿਉਂਕਿ ਤੁਸੀਂ ਸਹਾਇਕ ਬਣਾਈਆਂ ਗਈਆਂ। ਪਰਮੇਸ਼ਵਰ ਤੁਹਾਡੀ ਪ੍ਰਾਰਥਨਾ ਨੂੰ ਸੁਣਦਾ ਹੈ ਔਰ ਉੱਤਰ ਦਿੰਦਾ ਤੁਹਾਡੀਆਂ ਪ੍ਰਾਰਥਨਾ। Hallelujah, hallelujah. ਜਿਵੇਂ ਪ੍ਰਭੂ ਯਿਸੂ ਨੇ ਕਿਹਾ, ਉਹ ਹਠੀ ਔਰਤ ਵੱਲ ਵੇਖੋ, ਉਹਦਾ ਕਿੰਨਾ ਹਠ ਸੀ। ਬਾਰ-ਬਾਰ ਉਹ ਉਸ ਹਾਕਮ ਦੇ ਕੋਲ ਜਾ ਜਾ ਕੇ ਕਹਿੰਦੀ ਹੈ, ਮੇਰੇ ਵੈਰੀ ਤੋਂ ਮੇਰਾ ਬਦਲਾ ਲੈ ਦੇ। ਉਹਨੇ ਉਹਦਾ ਬਦਲਾ ਲੈਤਾ। ਤੇ ਪ੍ਰਭੂ ਕਹਿੰਦਾ, ਫਿਰ ਉਹ ਆਪਣੇ ਚੁਣੇ ਹੋਇਆਂ ਦਾ ਬਦਲਾ ਨਾ ਦੇਵੇਗਾ? ਕਿਉਂਕਿ ਤੁਸੀਂ ਉਹਦੇ ਚੁਣੇ ਹੋਏ ਹੋ, ਤੁਸੀਂ ਉਹਦੀ ਸੰਤਾਨ ਹੋ। ਹਾਲੇਲੂਇਆ।